ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੀਆਂ ਵਧੀਆਂ ਮੁਸ਼ਕਲਾਂ। Bikram Majithia ਨੂੰ ਕਿਹੜੀ ਗੱਲ ਦਾ ਡਰ ਸਤਾ ਰਿਹਾ ਹੈ? ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ। ਵੀਹ ਸਤੰਬਰ ਨੂੰ ਉਹਨਾਂ ਦੀ ਨਿਆਂਇਕ ਹਿਰਾਸਤ ਖਤਮ ਹੋਵੇਗੀ। ਇਧਰ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਸਰਕਾਰੀ ਵਕੀਲਾਂ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਸੌਂਪ ਦਿੱਤੀ ਹੈ। ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਸੱਤ ਸੌ ਕਰੋੜ ਰੁਪਏ ਦੇ ਘਪਲੇ ਦੇ ਦੋਸ਼ ਲਗਾਏ ਨੇ। ਚਾਰ ਸੌ ਤੋਂ ਵੱਧ ਬੈਂਕ ਖਾਤਿਆਂ ਦੇ ਵਿੱਚ ਲੈਣ ਦੇਣ ਕੀਤਾ ਗਿਆ ਹੈ। ਸੌ ਤੋਂ ਵੱਧ ਬੰਦਿਆਂ ਦੇ ਨਾਲ ਪੁੱਛਗਿੱਛ ਕੀਤੀ ਗਈ ਹੈ। ਲੇਕਿਨ Bikram Majithia ਨੂੰ ਡਰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਕਿਹੜੀ ਗੱਲ ਦਾ ਹੈ? ਕੀ ਉੱਥੇ ਕਾਨੂੰਨ ਦੀ ਵਿਵਸਥਾ ਠੀਕ ਨਹੀਂ? ਇੱਕ ਪਾਸੇ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ, ਜਿਹੜਾ ਤਸ਼ੱਦਦ ਪਟਿਆਲਾ ਪੁਲਿਸ, ਪਟਿਆਲਾ ਜੇਲ੍ਹ ਦੇ ਅਧਿਕਾਰੀਆਂ ਵੱਲੋਂ ਸੰਦੀਪ ਸਿੰਘ ਸਨੀ ਦੇ ਨਾਲ ਕੀਤਾ ਗਿਆ, ਇੰਨਾ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਕਿ ਤਿੰਨ ਕਛਹਿਰੇ ਲਿਬੜ ਗਏ ਖੂਨ ਦੇ ਨਾਲ। ਉਹਨਾਂ ਦੇ ਕੇਸਾਂ ਤੋਂ ਫੜ ਫੜ ਕੇ ਫੜ ਕੇ ਵਾਰ-ਵਾਰ ਉਹਨਾਂ ਦਾ ਸਿਰ ਦੀਵਾਰ ਤੇ ਮਾਰਿਆ ਗਿਆ। ਅਸੀਂ ਸੰਦੀਪ ਸਿੰਘ ਸਨੀ ਅਤੇ Bikram Majithia ਦੀ ਗੱਲਬਾਤ ਕਿਉਂ ਕਰ ਰਹੇ ਹਾਂ? ਕਿਉਂਕਿ ਵੱਖ-ਵੱਖ ਪੱਤਰਕਾਰਾਂ ਵੱਲੋਂ ਐਨਾਲਿਸਿਸ ਕੀਤੇ ਜਾ ਰਹੇ ਨੇ ਕਿ Bikram Majithia ਵੱਲੋਂ ਵਾਰ-ਵਾਰ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਗੁਹਾਰ ਲਗਾਈ ਗਈ, ਗਨੀਵ ਕੌਰ ਮਜੀਠੀਆ ਵੱਲੋਂ ਵੀ, Bikram Majithia ਦੇ ਵਕੀਲਾਂ ਵੱਲੋਂ ਵੀ, ਕਿ ਬੈਰਕ ਬਦਲੀ ਜਾਵੇ। ਮਾਮਲਾ ਤਾਂ ਸਾਰਾ ਭਖਿਆ ਹੈ Suba singh ਦੀ ਮੌਤ ਮੌਤ ਨੂੰ ਲੈ ਕੇ। ਇਹ ਉਹ Suba singh ਅਤੇ ਉਹਦੇ ਸਾਥੀ ਉਹ ਨੇ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ, ਸਿੱਖ ਨੌਜਵਾਨਾਂ ਦੇ ਜਾਅਲੀ ਫੇਕ ਐਨਕਾਊਂਟਰ ਕੀਤੇ। ਇਹ ਉਹ Suba singh ਅਤੇ ਉਸਦੇ ਸਾਥੀ ਨੇ ਜਿਹੜੀ ਜਿਹੜੇ ਕਿ ਉਮਰ ਕੈਦ ਦੀ ਸਜ਼ਾ ਕੱਟ ਰਹੇ ਨੇ ਪਟਿਆਲਾ ਦੀ ਜੇਲ੍ਹ ਦੇ ਵਿੱਚ। ਸੰਦੀਪ ਸਿੰਘ ਸਨੀ ਕਹਿੰਦੇ ਨੇ ਤਾਂ ਮੈਂ ਤਾਂ ਹਮਲਾ ਕੀਤਾ ਹੀ ਨਹੀਂ, ਮੈਂ ਤਾਂ ਕੋਈ ਪਲਟਵਾਰ ਕੀਤਾ ਹੀ ਨਹੀਂ, ਮੈਂ ਤਾਂ ਉਹਨਾਂ ਨੂੰ ਮਾਰਿਆ ਹੀ ਨਹੀਂ। ਆਖਰਕਾਰ ਕਾਨੂੰਨ ਕਰ ਕੀ ਰਿਹਾ ਹੈ? ਕੀ ਬੈਰਕਾਂ ਦੇ ਵਿੱਚ ਕੈਮਰੇ ਨਹੀਂ ਲੱਗੇ ਹੋਏ? ਕੀ ਜਿਹੜੇ ਜੇਲ੍ਹ ਦੇ ਅਧਿਕਾਰੀ ਨੇ ਉਹ ਮੁਸਤੈਦੀ ਨਹੀਂ ਕਰ ਰਹੇ? ਸਾਰੀਆਂ ਚੀਜ਼ਾਂ ਵਿੱਚ ਅਨਮੋਲ ਹੋ ਗਈਆਂ ਨੇ। ਹੁਣ Bikram Majithia ਨੂੰ ਜਿਹੜੀ ਬੈਰਕ ਦੇਵੇਗੀ ਸਰਕਾਰ ਜਾਂ ਨਹੀਂ ਦੇ ਸਕ ਦੇਵੇਗੀ? ਕਿਉਂਕਿ ਜਿਸ ਤਰ੍ਹਾਂ ਸਾਬਕਾ ਇੰਸਪੈਕਟਰ Suba singh ਦੇ ਨਾਲ ਹੋਇਆ ਹੈ, ਕਿਤੇ ਉਹ ਤਰ੍ਹਾਂ Bikram Majithia ਦੇ ਨਾਲ ਤਾਂ ਨਹੀਂ ਹੋਵੇਗਾ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਤੇ Bikram Majithia ਦੇ ਵਕੀਲ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਕਾਫੀ ਦਿਨਾਂ ਤੋਂ ਰੌਲਾ ਪਾ ਰਹੇ ਨੇ ਕਿ Bikram Majithia ਦੀ ਜਾਨ ਨੂੰ ਖਤਰਾ ਹੈ। ਜੇਕਰ ਉਸ ਦਾ ਜਾਨੀ ਨੁਕਸਾਨ ਹੁੰਦਾ ਹੈ ਨਾਭਾ ਦੀ ਨਵੀਂ ਜੇਲ੍ਹ ਦੇ ਪ੍ਰਸ਼ਾਸਨਿਕ ਅਧਿਕਾਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜ਼ਿੰਮੇਵਾਰ ਹੋਣਗੇ। ਦੱਸ ਦਿੰਦੇ ਹਾਂ ਕਿਉਂ। ਉਹ ਇਸ ਕਰਕੇ ਜਿਹੜੀ ਬੈਰਕ ਦੇ ਵਿੱਚ ਨਜ਼ਰਬੰਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Majithia, ਉਸ ਬੈਰਕ ਦੇ ਵਿੱਚ ਛੇ ਤੋਂ ਸੱਤ ਹੋਰ ਕੈਦੀ ਨੇ ਜਿਨ੍ਹਾਂ ਦੇ ਉੱਤੇ ਬੜੇ ਵੱਡੇ ਵੱਡੇ ਅਪਰਾਧਕ ਮਾਮਲੇ ਦਰਜ ਹੋਏ ਨੇ, ਉਹ ਆਪਣੀਆਂ ਸਜ਼ਾਵਾਂ ਕੱਟ ਰਹੇ ਨੇ। ਕਿਸੇ ਤੇ ਕੇਸ ਚੱਲ ਰਿਹਾ ਹੈ, ਕਿਸੇ ਅਪਰਾਧੀ ਨੂੰ ਸਜ਼ਾ ਹੋਣੀ ਹੈ, ਉਹਨਾਂ ਦੇ ਵਿੱਚ ਕਿਉਂ ਰੱਖਿਆ ਗਿਆ Bikram Majithia ਨੂੰ? ਕਿਤੇ Bikram Majithia ਦੇ ਨਾਲ ਉਹ ਤਾਂ ਨਹੀਂ ਕਰਨ ਜਾ ਰਿਹਾ ਜਿਹੜੀ ਸਾਬਕਾ ਏਐਸਆਈ Suba singh ਦੇ ਨਾਲ ਹੋਈ ਹੈ? ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਹੁਣ ਪੂਰੀ ਤਰ੍ਹਾਂ ਰੌਲਾ ਪੈ ਗਿਆ ਹੈ। ਇੱਕ ਪਾਸੇ ਸਿੱਖ ਅਤੇ ਸਿੱਖ ਜਥੇਬੰਦੀਆਂ, ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਬਿਲਕੁਲ ਕਾਨੂੰਨ ਦੀ ਵਿਵਸਥਾ, ਕਾਨੂੰਨ ਦਾ ਢਾਂਚਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜੇਲ੍ਹ ਮੰਤਰੀ ਅਤੇ ਜੇਲ੍ਹ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੋਲੋਂ ਸੰਭਾਲਿਆ ਨਹੀਂ ਜਾ ਰਿਹਾ, ਮਿਲਣ ਨਹੀਂ ਦਿੱਤਾ ਜਾ ਰਿਹਾ। ਇੱਧਰ Bikram Majithia ਨੂੰ ਵੀ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ। Bikram Majithia ਦੇ ਸਾਰੇ ਰਸਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੰਦ ਕਰ ਦਿੱਤੇ ਨੇ। ਜੇਕਰ Bikram Majithia ਦਾ ਜਾਨੀ ਨੁਕਸਾਨ ਹੁੰਦਾ ਹੈ, ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਜੇਲ੍ਹ ਦੇ ਪ੍ਰਸ਼ਾਸਨਿਕ ਅਧਿਕਾਰੀ ਹੋਣਗੇ ਜਾਂ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੇ ਜੇਲ੍ਹ ਮੰਤਰੀ? ਕਿਉਂਕਿ Suba singh ਦੀ ਮੌਤ ਤੋਂ ਬਾਅਦ ਲੋਕਾਂ ਲੋਕ ਚਰਚਾ ਕਰਨ ਲੱਗ ਪਏ ਨੇ Bikram Majithia ਨੂੰ ਲੈ ਕੇ ਕਿ Bikram Majithia ਵੱਲੋਂ ਵੀ ਵਾਰ-ਵਾਰ ਗੁਹਾਰ ਲਗਾਈ ਗਈ ਕਿ ਮੈਨੂੰ ਔਰੰਜ ਸ਼੍ਰੇਣੀ ਵਿੱਚ ਰੱਖਿਆ ਜਾਵੇ। ਹਾਲਾਂਕਿ ਕਾਨੂੰਨ ਇਹ ਵੀ ਕਹਿੰਦਾ ਹੈ ਕਿ ਤੁਸੀਂ ਰੱਖ ਸਕਦੇ ਹੋ, ਕਿਉਂਕਿ ਦੋ ਵਾਰ ਵਿਧਾਇਕ ਰਹੇ, ਦੋ ਵਾਰ ਇਹ ਐਜ਼ ਏ ਮੰਤਰੀ ਰਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸੁਪਰ ਸੀਐਮ ਦੇ ਨਾਮ ਵਜੋਂ ਜਾਣੇ ਜਾਂਦੇ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿੰਦੇ ਨੇ ਕਿ Bikram Majithia ਨੂੰ ਨਾ ਤੇ ਪਾਸਤਾ ਮਿਲਣਾ, ਨਾ ਗਾਰਲਿਕ ਬ੍ਰੈਡ, ਨਾ ਨਿਊਡਲ, ਨਾ ਮੈਗੀ, ਜੋ ਕੁਝ ਵੀ ਆਮ ਕੈਦੀਆਂ ਨੂੰ ਮਿਲਦਾ ਹੈ ਉਹੀ ਉਹ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਵੇਗਾ। ਇਸ ਕਰਕੇ ਬਿਨਾਂ ਮਤਲਬ ਤੋਂ ਰੌਲਾ ਨਾ ਪਾਉਣ। ਜਿਹੜੇ ਲੋਕਾਂ ਨੇ ਪੰਜਾਬ ਦੀ ਮਾਵਾਂ ਦੀਆਂ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ, ਉਹਨਾਂ ਦੇ ਘਰਾਂ ਦੇ ਵਿੱਚ ਦੀਪਮਾਲਾ ਨਹੀਂ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਿਉਂ ਕਹੀ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲੰਮਾ ਸਮਾਂ ਜੇਲ੍ਹ ਦੇ ਵਿੱਚ ਭੇਜਣਾ ਚਾਹੁੰਦੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਭਾਰਤ ਦੇ ਕਾਨੂੰਨ ਤੇ ਯਕੀਨ ਹੈ। ਉਹ ਕਹਿੰਦੇ ਨੇ ਕਿ ਸਾਨੂੰ ਯਕੀਨ ਹੈ ਲੰਮਾ ਸਮਾਂ ਅਦਾਲਤ ਸਜ਼ਾ ਦੇਵੇਗੀ Bikram Majithia ਨੂੰ, ਕਿਉਂਕਿ ਜਿਹੜੇ ਦੋਸ਼, ਜਿਹੜੇ ਜੁਰਮ ਆਇਦ ਕੀਤੇ ਗਏ ਨੇ, ਜਿਹੜੀਆਂ ਐਫ ਆਈ ਆਰ ਕੱਟੀਆਂ ਗਈਆਂ ਨੇ, ਉਹਨਾਂ ਦੋਸ਼ਾਂ ਦੇ ਵਿੱਚੋਂ Bikram Majithia ਲਈ ਨਿਕਲਣਾ ਵੱਡੇ ਪੱਧਰ ਤੇ ਮੁਸ਼ਕਲ ਹੈ। ਹੱਥ ਪੈਰ ਮਾਰੇ ਜਾ ਰਹੇ ਨੇ। ਹਾਲਾਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਵੀ ਖੁਲਵਾਇਆ ਹੈ। ਛੱਬੀ ਅਕਤੂਬਰ ਨੂੰ ਪਤਾ ਲੱਗੇਗਾ, ਸੌਰੀ ਚੌਦਾਂ ਅਕਤੂਬਰ ਨੂੰ ਪਤਾ ਲੱਗੇਗਾ ਕਾਰਨ ਦੱਸੋ ਨੋਟਿਸ ਭੇਜ ਦਿੱਤਾ ਹੈ ਪੰਜਾਬ ਸਰਕਾਰ ਨੂੰ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ Bikram Majithia ਦੇ ਕੇਸ ਨੂੰ ਲੈ ਕੇ। Bikram Majithia ਕਿਸ ਤਰ੍ਹਾਂ ਬਾਹਰ ਆਉਂਦੇ ਨੇ, ਕਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਰਡਾਰ ਤੋਂ ਬਚਦੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਜਿਸ ਤਰ੍ਹਾਂ Bikram Majithia ਉੱਤੇ ਕੇਸ ਲਾਏ ਜਾ ਰਹੇ ਨੇ, ਮਲਟੀਪਲ ਕੇਸਾਂ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ Bikram Majithia ਦੇ ਵਕੀਲਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਇੱਕ ਤੋਂ ਬਾਅਦ ਇੱਕ ਜਿਹੜੇ ਨੇ ਕੇਸ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੇ ਜਾਣਗੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਨੇ ਕਿ ਜੋ ਕਾਨੂੰਨ ਹੈ, ਕਾਨੂੰਨ ਉਹ ਸਜ਼ਾ ਦੇਵੇਗਾ, ਸਾਨੂੰ ਕਾਨੂੰਨ ਤੇ ਮਾਣ ਹੈ। ਲੇਕਿਨ ਹੁਣ ਗਨੀਵ ਕੌਰ ਮਜੀਠੀਆ ਅਤੇ ਉਹਨਾਂ ਦੇ ਸਾਲੇ ਗਜਪਤ ਗਰੇਵਾਲ ਤੇ ਵੀ ਗਾਜ਼ ਗਿਰੇਗੀ, ਕਿਉਂਕਿ ਉਹਨਾਂ ਨੂੰ ਵੀ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਵਾਰ-ਵਾਰ ਬੁਲਾਇਆ ਜਾ ਰਿਹਾ ਹੈ, ਭਾਵੇਂ ਉਹਨਾਂ ਨੇ ਆਨਾਕਾਨੀ ਕੀਤੀ ਹੈ। ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੂੰ ਸੰਮਨ ਜਾਰੀ ਹੋਣਗੇ। ਧੰਨਵਾਦ।